ਪਟਿਆਲਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਤਿੰਨ ਵਿਅਕਤੀਆਂ ਨੂੰ ਤਿੰਨ ਦੇਸੀ ਪਿਸਤੌਲ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਤੇ ਡੀਐਸਪੀ 2 ਮਨੋਜ ਗੋਰਸੀ ਨੇ ਸਾਰੇ ਮਾਮਲੇ ਜਾਣਕਾਰੀ ਦਿੰਦੇ ਹੋਏ ਪੱਤਰਕਾਰਾਂ ਨੂੰ ਦੱਸਿਆ ਕਿ ਅਰਬਨ ਅਸਟੇਟ ਥਾਣਾ ਦੇ ਅਧੀਨ ਗੁਪਤ ਸੂਚਨਾ ਦੇ ਆਧਾਰ ਤੇ ਦੋ ਵਿਅਕਤੀਆਂ ਕੋਲੋਂ ਦੋ ਪਿਸਤੌਲ, ਜਿੰਦਾ ਕਾਰਤੂਸ ਬਰਾਮਦ ਕੀਤਾ ਗਿਆ, ਜਿਨ੍ਹਾਂ ਦੀ ਪਹਿਚਾਣ ਫਹੀਮ ਖਾਨ, ਜੋ ਕਿ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਤੇ ਦੂਸਰਾ ਵਿਅਕਤੀ ਜੋ ਕਿ ਮੋਹਾਲੀ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਡੀਐਸਪੀ ਗੋਰਸੀ ਨੇ ਦੱਸਿਆ ਕਿ ਪੁਲਿਸ ਰਿਮਾਂਡ ਦੇ ਤਹਿਤ ਪੁੱਛਗਿੱਛ ਕੀਤੀ ਗਈ ਹੈ ਤਾਂ ਇੱਕ ਦੋਸ਼ੀ ਹੋਰ ਹਰਸ਼ਦੀਪ ਸਿੰਘ, ਜੋ ਕਿ ਖਰੜ ਮੋਹਾਲੀ ਦਾ ਰਹਿਣ ਵਾਲਾ ਹੈ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਦੇ ਕੋਲੋਂ ਵੀ ਇੱਕ ਨਜਾਇਜ਼ ਅਸਲਾ ਬਰਾਮਦ ਕੀਤਾ ਗਿਆ ਹੈ। ਡੀਐਸਪੀ 2 ਨੇ ਦੱਸਿਆ ਕਿ ਫਿਲਹਾਲ ਇਹਨਾਂ ਦਾ ਪਿਛੋਕੜ ਅਪਰਾਧ ਸਾਹਮਣੇ ਨਹੀਂ ਆਇਆ ਹੈ, ਪਰ ਇਸ ਮਾਮਲੇ ਵਿੱਚ ਸਾਹਮਣੇ ਆਉਣ ਤੋਂ ਬਾਅਦ ਇਹਨਾਂ ਤੋਂ ਹੋਰ ਵੱਡੇ ਖੁਲਾਸੇ ਹੋ ਸਕਦੇ ਹਨ।
ਇਹ ਕੀ ਮਾਮਲਾ ਹੈ ਜੀ ਜਿਹੜਾ ਅੱਜ ਇਸ ਵਕਤ ਪ੍ਰੈਸ ਕਾਨਫਰੰਸ?
ਇਹ ਜੀ ਸਾਡੀ ਥਾਣਾ ਅਰਬਨ ਅਸਟੇਟ ਦੀ ਟੀਮ ਨੇ ਤਿੰਨ ਬੰਦੇ ਜਿਹੜੇ ਨੇ ਉਹ ਅਸਲੇ ਸਮੇਤ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਦੋਸ਼ੀ ਹੈ, ਜਿਹਨੂੰ ਮੈਂ ਮੁੱਖ ਦੋਸ਼ੀ ਕਹੂੰਗਾ, ਉਹ ਫਹੀਮ ਖਾਨ ਹੈ, ਬਿਜਨੌਰ ਜ਼ਿਲ੍ਹਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਇਹਨੇ ਹੀ ਜਿਹੜੇ ਬਾਕੀ ਦੋ ਬੰਦੇ ਹੈਗੇ ਨੇ, ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਨੂੰ ਵੈਪਨ ਸਪਲਾਈ ਕੀਤੇ ਸੀਗੇ ਤੇ ਇਹ ਉੱਥੋਂ ਅਸਲੇ ਲਿਆ ਕੇ ਜਿਹੜਾ ਇੱਥੇ ਸਪਲਾਈ ਕਰਦਾ ਸੀਗਾ ਤੇ ਅੱਗੇ ਇਹ ਬੰਦੇ ਜਿਹੜੀ ਆਪਣੀਆਂ ਵਾਰਦਾਤਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ, ਉਹਦੀ ਇਹਨਾਂ ਨੇ ਮਤਲਬ ਉਹਦੇ ਵਾਸਤੇ ਖਰੀਦੇ ਸੀ।
ਕਿਸ ਮਾਮਲੇ ਤੇ ਸ਼ੱਕੀ ਸੀਗੇ ਤੇ ਕਦੋਂ ਕਿਉਂ ਫੜਿਆ ਗਿਆ?
ਸ਼ੱਕੀ ਤਾਂ ਜੀ ਸਾਡੀ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਫੜਿਆ ਕਿ ਇਹਨਾਂ ਬੰਦਿਆਂ ਕੋਲੇ ਜਿਹੜੇ ਹੈਗੇ ਨੇ ਵੈਪਨ ਹੈਗੇ ਨੇ ਤੇ ਇਹਨਾਂ ਨੂੰ ਅਸੀਂ ਜਿਹੜਾ ਫਹੀਮ ਖਾਨ ਤੇ ਤੇਜਵਿੰਦਰ ਹੈਗਾ, ਇਹਨਾਂ ਨੂੰ 2 ਦਿਨ ਪਹਿਲਾਂ ਗ੍ਰਿਫਤਾਰ ਕੀਤਾ ਅਰਬਨ ਅਸਟੇਟ ਏਰੀਆ ਤੋਂ ਤੇ ਤੀਜਾ ਬੰਦਾ ਜਿਹੜਾ ਹੈਗਾ ਉਹਨੂੰ ਸਰਹੰਦ ਬਾਈਪਾਸ ਤੋਂ ਅਸੀਂ ਗ੍ਰਿਫਤਾਰ।
ਕੀ ਮਕਸਦ ਕੀ ਲੱਗਿਆ ਸਰ ਇਹਨਾਂ ਦਾ?
ਮਕਸਦ ਤਾਂ ਦੇਖੋ, ਜਿਹੜਾ ਬੰਦਾ ਵੈਪਨ ਲੈ ਕੇ ਘੁੰਮ ਰਿਹਾ ਜੀ, ਉਹਦਾ ਮਕਸਦ ਤਾਂ ਕੋਈ ਨੇਕ ਤਾਂ ਹੋਏਗਾ ਨਹੀਂ। ਇਹ ਵਾਰਦਾਤ ਕਰਨ ਵਾਸਤੇ ਹੀ ਜ਼ਾਹਿਰ ਜੀ ਗੱਲ ਇਹਨਾਂ ਨੇ ਲਿਆ ਹੈ। ਅਸੀਂ ਇਹਨਾਂ ਦੀ ਬੈਕਗ੍ਰਾਉਂਡ ਵੀ ਖੰਗਾਲ ਰਹੇ ਹਾਂ। ਫਿਲਹਾਲ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਇਹਨਾਂ ਤੇ ਪਹਿਲਾਂ ਕੋਈ FIR ਹੋਵੇ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ, ਉਹਦੇ ਵਿੱਚ ਸਾਨੂੰ ਪਤਾ ਚੱਲੇਗਾ ਕਿ ਇਹਨਾਂ ਤੇ ਪਹਿਲਾਂ ਕਿਹੜੇ ਪਰਚੇ ਦਰਜ ਨੇ।
ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹਨਾਂ ਦੇ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਨੇ ਜੀ, ਇਹ ਖਰੜ ਇਲਾਕੇ ਦੇ ਰਹਿਣ ਵਾਲੇ ਨੇ, ਮੋਹਾਲੀ ਜ਼ਿਲ੍ਹੇ ਦੇ, ਤੇ ਜਿਹੜਾ ਪਹਿਲਾ ਦੋਸ਼ੀ ਹੈ ਫਹੀਮ, ਇਹ ਹੈਗਾ ਯੂਪੀ ਬਿਜਨੌਰ ਜ਼ਿਲ੍ਹੇ ਦਾ ਰਹਿਣ ਵਾਲਾ।
ਇਹ ਸਰ ਇੱਥੋਂ ਅਰਬਨ ਅਸਟੇਟ ਤੋਂ ਫੜੇ, ਅਰਬਨ ਅਸਟੇਟ ਦੇ ਵਿੱਚ ਕਿੱਥੇ ਰਹਿ ਰਹੇ ਸੀ ਜਾਂ ਘੁੰਮਦੇ ਫਿਰਦੇ ਫੜੇ?
ਨਹੀਂ, ਰਹਿ ਨਹੀਂ ਰਹੇ ਸੀ ਇਹ ਇੱਥੇ। ਇਹਨਾਂ ਦਾ ਕੋਈ ਅੱਗੇ ਪਲਾਨ ਸੀਗਾ ਤੇ ਉਹਦੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ, ਉਸ ਦੇ ਤਹਿਤ ਅਸੀਂ ਫੜੇ।
ਰਿਮਾਂਡ ਵਗੈਰਾ ਕਿੰਨੇ ਦਿਨ ਦਾ ਇਹਨਾਂ ਦਾ ਮੰਗਦੇ?
ਇਹਨਾਂ ਦਾ ਜੀ 2 ਦਿਨ ਦਾ ਰਿਮਾਂਡ ਪਹਿਲਾਂ ਲੈ ਚੁੱਕੇ ਹਾਂ ਤੇ ਅੱਜ ਅਸੀਂ ਦੁਬਾਰਾ ਟਰਾਈ ਕਰਾਂਗੇ, ਜੇ ਹੋਰ ਰਿਮਾਂਡ ਮਿਲਦਾ ਤਾਂ ਅੱਗੇ ਹੋਰ ਪੁੱਛਗਿੱਛ ਕਰੀਏ।
ਵੈਪਨ ਕਿਹੜੇ ਇਹਨਾਂ ਕੋਲੋਂ ਮਿਲੇ ਸੀ?
ਇਹਨਾਂ ਤੋਂ ਜੀ ਤਿੰਨਾਂ ਕੋਲੋਂ ਇੱਕ ਇੱਕ ਦੇਸੀ ਕੱਟਾ ਜਿਹੜਾ ਹੈਗਾ, ਦੇਸੀ ਕੱਟਾ ਪਿਸਟਲ ਕਹਿ ਦਿੰਦੇ ਨੇ, 315 ਬੋਰ ਵਾਲਾ ਜਿਹੜਾ, ਉਹ ਮਿਲਿਆ ਤੇ ਚਾਰ ਜਿੰਦਾ ਰੌਂਦ ਮਿਲੇ।
ਕਿੱਥੋਂ ਲੈ ਕੇ ਆਏ ਸੀ, ਕੁਝ ਪਤਾ ਲੱਗ ਪਾਇਆ?
ਇਹ ਫਹੀਮ ਖਾਨ ਹੀ ਹੈ ਜੀ ਜਿਹੜਾ ਮਤਲਬ ਇਸ ਮਾਮਲੇ ਦੀ ਜੜ ਹੈਗਾ, ਉਹੀ ਲੈ ਕੇ ਆਉਂਦਾ ਤੇ ਉਹੀ ਇਹਨਾਂ ਦੋਨਾਂ ਨੂੰ ਵੀ ਇਹਨੇ ਹੀ ਸਪਲਾਈ ਕੀਤਾ।
ਕੀ ਸਰ, ਇਹ ਸਪਲਾਈ ਕਰਦੇ ਸੀ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਅਸਲੇ ਦੀ ਲੈ?
ਫਹੀਮ ਖਾਨ ਨੇ
ਉਹ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ ਜੀ, ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਇਹਨਾਂ ਦਾ ਜਿਹੜਾ ਅੱਗੇ ਦੋ ਹੈਗੇ ਨੇ ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਦਾ ਅੱਗੇ ਕੀ ਪਰਪਸ ਸੀਗਾ।
ਫਹੀਮ ਖਾਨ ਨੇ ਪਹਿਲਾਂ ਵੀ ਹੋਰ ਕਿਸੇ ਨੂੰ ਸਪਲਾਈ ਕੀਤੀ?
ਉਹ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ।
ਤੇ ਇਹਨਾਂ ਨੂੰ ਪਹਿਲੀ ਵਾਰ ਦੇਣਾ ਸੀ ਜਾਂ ਪਹਿਲਾਂ ਵੀ ਇਹਨੂੰ ਸਪਲਾਈ ਕਰ ਦਿੱਤਾ ਸੀ ਵੈਪਨ?
ਨਹੀਂ, ਇਹਨਾਂ ਨੂੰ ਪਹਿਲੀ ਵਾਰ।
ਇਹ ਜਿਹੜਾ ਫਹੀਮ ਖਾਨ ਹੈ ਸਰ, ਇਹ ਕੋਈ ਗੈਂਗ ਦੇ ਨਾਲ ਸੰਬੰਧਿਤ ਹੈ ਜਾਂ ਇਸ ਦੇ ਉੱਪਰ ਕੋਈ ਕ੍ਰਿਮੀਨਲ ਰਿਕਾਰਡ ਪੁਰਾਣੇ ਨੇ?
ਪੁਰਾਣਾ ਕ੍ਰਿਮੀਨਲ ਰਿਕਾਰਡ ਜਿਹੜਾ ਹੁਣ ਤੱਕ ਚੈੱਕ ਕੀਤਾ, ਉਹ ਸਾਹਮਣੇ ਨਹੀਂ ਆਇਆ ਕੁਝ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ। ਹਾਲੇ ਸਿਰਫ ਅਸੀਂ ਮਤਲਬ ਸੌਫਟਵੇਅਰ ਤੋਂ ਹੀ ਚੈੱਕ ਕੀਤਾ, ਡਿਟੇਲ ਜਿਹੜਾ ਹੈਗਾ।
ਗ੍ਰਿਫਤਾਰ ਜਿਹੜੇ ਕੀਤੇ ਗਏ ਨੇ ਦੋਸ਼ੀ, ਉਹਨਾਂ ਦੀ ਉਮਰ ਕਿੰਨੀ ਹੈਗੀ ਹੈ?
ਇਹ ਜੀ 21, 22, 23, ਇਹੀ ਮਤਲਬ ਤਿੰਨਾਂ ਦੀ ਉਮਰ ਇੱਦਾਂ ਹੈਗੀ ਹੈ ਸੀਕੁਐਂਸ ਵਾਈਜ਼।
ਇਹ ਕਿੰਨੇ ਚਿਰ ਤੋਂ ਰਹਿ ਰਹੇ ਸੀ? ਜਿਹੜਾ ਮੋਹਾਲੀ ਦਾ ਐਡਰੈਸ ਜਿਹੜਾ ਦੱਸਿਆ, ਉੱਥੇ ਕਿੰਨੇ ਚਿਰ ਤੋਂ ਰਹਿ ਰਹੇ?
ਇਹ ਅਸੀਂ ਚੈੱਕ ਕਰ ਰਹੇ ਹਾਂ ਜੀ, ਇਹਨਾਂ ਦੇ ਮੁਤਾਬਕ ਇਹ ਪਿਛਲੇ 1 ਸਾਲ ਤੋਂ ਰਹਿ ਰਿਹਾ ਸੀਗਾ, ਪਰ ਅਸੀਂ ਚੈੱਕ ਕਰ
ਜਿਹੜੇ ਦੋ ਦੋਸ਼ੀ ਮੁੱਖ ਫੜੇ ਗਏ ਸੀ, ਉਸ ਤੋਂ ਬਾਅਦ ਪੜਤਾਲ ਵਿੱਚ ਸਾਹਮਣੇ ਆਉਂਦਾ, ਤੀਸਰੇ ਬੰਦੇ ਦਾ ਕੀ ਰਿਕਾਰਡ ਹੋਇਆ?
ਰਹੇ। ਰਿਕਾਰਡ ਤਿੰਨਾਂ ਦਾ ਫਿਲਹਾਲ ਜਿਹੜਾ ਅਸੀਂ ਚੈੱਕ ਕੀਤਾ, ਤਿੰਨਾਂ ਦੇ ਉੱਪਰ ਕੋਈ FIR ਦਰਜ ਨਹੀਂ ਹੈ। ਪਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਅਸੀਂ ਐਪ ਤੋਂ ਹੀ ਚੈੱਕ ਕਰਦੇ ਹੁੰਦੇ ਹਾਂ ਤੇ ਉਸ ਤੋਂ ਬਾਅਦ ਡਿਟੇਲ ਚੈੱਕ ਵੀ ਕਰਾਂਗੇ। ਕਈ ਵਾਰ ਬਾਈ ਚਾਂਸ ਹੁੰਦਾ ਹੈ ਕਿ ਸ਼ੋਅ ਨਹੀਂ ਹੁੰਦਾ, ਤਾਂ ਉਹ ਡਿਟੇਲ ਚੈੱਕ ਕਰਕੇ ਫਿਰ ਤੁਹਾਨੂੰ ਦੱਸ ਪਾਵਾਂਗੇ।
ਕੀ ਲੱਗਦਾ ਸਰ ਕਿ ਜਿਸ ਤਰ੍ਹਾਂ ਕਿ ਨਵੇਂ ਨਵੇਂ ਨੇ ਹਜੇ ਤੇ ਇਹਨਾਂ ਦੇ ਪਿੱਛੇ ਕੋਈ ਹੱਥ ਹੋ ਸਕਦਾ ਵੀ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਤੇ ਅਸੀਂ ਮਤਲਬ ਜਿਹੜੀ ਸਾਡੀ ਵੀ ਉਹੀ ਹੁੰਦੀ ਹੈ, ਕਰੈਕਸ਼ਨ ਵਾਲੇ ਪਾਸੇ ਹੀ ਜਾਣ। ਕੋਈ ਇੱਦਾਂ ਦੇ ਕੋਈ ਬੜੇ ਨੋਟੋਰੀਅਸ ਕ੍ਰਿਮੀਨਲ ਨਹੀਂ ਹੈਗੇ ਇਹ, ਤੇ ਅਸੀਂ ਇਹਨਾਂ ਨੂੰ ਉਸ ਤਰੀਕੇ ਉਸ ਪਾਸੇ ਹੀ ਲੈ ਕੇ ਜਾਣਾ ਚਾਹੁੰਦੇ ਹਾਂ।
ਇਹਨਾਂ ਨੇ ਦੱਸਿਆ ਸਰ, ਕੋਈ ਵੈਪਨ ਲਿਆਉਣ ਦਾ ਮਕਸਦ ਕੀ ਸੀਗਾ ਇਹਨਾਂ ਦਾ? ਪਹਿਲੀ ਮੁੱਢਲੀ ਪਦਾਰਥ ਵਿੱਚ ਵੀ ਵੈਪਨ ਕਿਉਂ ਲੈ ਕੇ ਆਈ ਜਾਂ ਕੋਈ ਸ਼ੌਂਕ ਸੀਗਾ ਜਾਂ ਕੋਈ ਫੁਕਰਾਪਨਾ ਸੀਗਾ?
ਜਿੰਨੀ ਇਹਨਾਂ ਦੀ ਉਮਰ ਹੈ ਜੀ, ਗਿਵਨ there tender age, ਇਹਨਾਂ ਦਾ ਕੋਈ ਐਜ਼ ਸੱਚ ਕੋਈ ਬਹੁਤ ਜ਼ਿਆਦਾ ਮੈਟੀਕੂਲਸ ਪਲੈਨਿੰਗ ਨਹੀਂ ਸੀਗੀ। ਇਹ ਸਿਰਫ ਮਤਲਬ ਆਪਾਂ ਇਹ ਕਹਿ ਦਈਏ ਵੀ ਦੇਖੋ ਦੇਖੀ ਜਾਂ ਉਸ ਤਰੀਕੇ ਨਾਲ ਇੱਧਰ ਨੂੰ ਆਏ ਨੇ। ਮਤਲਬ ਜਿੱਦਾਂ ਦਾ ਤੁਹਾਨੂੰ ਵੀ ਪਤਾ ਹੈ ਕਿ ਹਾਂਜੀ।
ਐਜੂਕੇਟਿਡ ਕਿੰਨੇ ਨੇ? ਐਜੂਕੇਟਿਡ ਕਿੰਨੇ ਨੇਗੇ? ਪੜ੍ਹੇ ਪੜ੍ਹੇ ਨੇਗੇ ਜਾਂ ਅਨਪੜ੍ਹ ਨੇ?
ਨਹੀਂ, 10th plus 2 type ਹੀ ਪੜ੍ਹਾਈ ਕੀਤੀ ਹੋਈ।
ਪਟਿਆਲਾ।
Aone Punjabi TV ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਖਾਸ ਰਿਪੋਰਟ।